Ha ha ਕਲਾਨੋ ਰੋਡ ਦੇ Amazon ਕੰਪਨੀ ਦਾ ਇੱਕ ਵਰਕਰ ਆਪਣੀ ਕਲੈਕਸ਼ਨ ਲੈ ਕੇ ਆ ਰਿਹਾ ਸੀ 385000 ਦੇ ਪੈਸੇ ਦੇ ਨੇੜੇ-ਨੇੜੇ ਜਿਹੜਾ ਉਹ ਜਦੋਂ ਉੱਥੇ ਕਲਾਨੋ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ ਉਹਨਾਂ ਕੋਟਮਾਰ ਕਰਕੇ ਉਹਦੇ ਕੋਲੋਂ ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ ਤੇ ਸਾਡੇ ਡੀਐਸਪੀ ਗੁਰਦਾਸਪੁਰ ਔਰ ਐਸਐਚਓ ਸਰ ਗੁਰਦਾਸਪੁਰ ਇਨੋ ਨੇ ਕਾਫੀ ਮਿਹਨਤ ਨਾਲ ਵਰਕ ਕਰਕੇ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਹਨ ਉਹਨਾਂ ਵਿੱਚ ਵਰਕ ਕਰ ਲੋ ਕਰੀਬ 2 ਲੱਖ ਤੇ 85000 600 ਰੁਪਏ ਜਿਹੜੇ ਬਰਾਮਦ ਕੀਤੇ ਜਾ ਚੁੱਕੇ ਹੈ ਤੇ ਬਾਕੀ ਇੱਕ ਬੰਦਾ ਜਿਹੜਾ ਉਹ ਹੋਰ ਜਿਹੜਾ ਨਾਮਜਦ ਹੈਗਾ ਵਿੱਚ ਤੇ ਉਹ ਅਰੈਸਟ ਕਰਨਾ ਬਾਕੀ ਹੈ ਉਹ ਜਲਦੀ ਇਹਨਾਂ ਨੇ ਅਰੈਸਟ ਕਰਕੇ ਕਦੇ ਦੇ ਵਿੱਚ ਕਰ ਲੈਣਾ ਉਹਦੇ ਪਿੱਛੇ ਲੱਗੀ ਹੈ ਸਦੋਂ ਦੋਸਤੀ ਆਪੇ ਨਹੀਂ ਦੋਸਤ ਨਹੀਂ ਸੀ ਹੈ ਕੋ ਪ੍ਰਾਣੀ ਰਿੰਜੀਸ਼ ਹੈਗੀ ਨਹੀਂ ਪ੍ਰਾਣੀ ਰਿੰਜੀਸ਼ ਵੀ ਕੋ ਸਾਹਮਣੇ ਨਹੀਂ ਆਈ ਪਹਿਲੇ ਕੇਸ ਹੈਗਾ ਜੀ ਇਹਨਾਂ ਦਾ ਪਹਿਲਾਂ ਕੋਈ ਕੇਸ ਨਹੀਂ ਆਉਣਾ ਸੀ ਸਰ ਇਹਨਾਂ ਨੂੰ ਪਤਾ ਕਿਤਾ ਲੱਗਾ ਜੀ ਕਿ ਉਹ ਇਹਨਾਂ ਕੋਈ ਇਹਨਾਂ ਨੂੰ ਇਹ ਪਤਾ ਸੀਗਾ ਕਿ Amazon ਦਾ ਵਰਕਰ ਆ ਇਹ ਔਰ ਇਹਦੇ ਕੋਲ ਪੈਸੇ ਹੁੰਦੇ ਆ ਕਿਉਂਕਿ ਇਹ ਸ਼ਾਮ ਦਾ ਟਾਈਮ ਆ ਤੇ ਇਹਦੇ ਕੋਲ ਜਦੋਂ ਇਹਦੇ ਪਿੱਛੇ ਇਹਨੂੰ ਕਰਾ ਗੋਕਾ ਕਿ ਇਹਦੇ ਕੋਲ ਪੈਸੇ ਹੋਣਗੇ ਮੈਂ ਤਕਰੀਬਨ ਇਹ ਨਾਲ ਹੀ ਕੰਮ ਕਰਦਾ ਜੀ ਨਾਲ ਲਾਈ ਹੋਈ ਨਹੀਂ ਉਹ ਇਦਾਂ ਦਾ ਕੋਈ ਸਾਡੇ ਇਨਵੈਸਟੀਗੇਸ਼ਨ ਚ ਨਹੀਂ ਸਾਡੇ ਸਾਹਮਣੇ ਆਇਆ